ਤਨ ਆਮ ਵਾਹਿਗੁਰੂ ਸਾਹਿਬ ਜੀ ਰਾਗ ਤਨਾਸਰੀ ਬਾਣੀ ਭਗਤ ਕਵੀਰ ਜੀ ਸਾਦ ਸਨਕ ਸਨੰਦ ਮਹੇਸ਼ ਸਮਾਨ ਸੇਖ ਨਾਗ ਤੇਰੋ ਮਰਮ ਨਾ ਜਾਣ ਨਨਕ ਸਨੰਧ ਮਹੇਸ ਸਮਾਨ ਸੇਖ ਨਾਗ ਤੇਰੋ ਮਰਮ ਨ ਜਾਣਾ ਸ਼ਾਂਤ ਸੰਗਤ RAM ਹਿਰਦੈ ਵਸਾਈ ਰਹਾ हनुमान सर गर्ड़ सुमान सुरपत नरपत नाही गोना जाना चार वेद अर सिमरत पुराना ਕਮਲਾ ਪਤ ਕਵਲਾ ਨਹੀਂ ਜਾਨਾ ਕਹੇ ਕਬੀਰ ਸੋ ਪਰਮੈ ਨਾਹੀ ਪਗ ਲਗ ਰਾਮ ਰਹੈ ਸਰ ਨਾਹੀ ਵੀਰੋ ਸੋ ਪਰਮੈ ਨਹੀਂ ਪਗਲ ਅਗ ਰਾਮ ਰਹੈ ਸਰ ਨਹੀਂ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤੈ